ਆਪ ਵਿਧਾਇਕ ਦੇ ਕਰੀਬੀ ਮੰਨੇ ਜਾਂਦੇ ਯੂਥ ਸਕੱਤਰ ਗੌਰਵ ਅਗਰਵਾਲ ਨੇ ਲੋਕਲ ਬੋਡੀ ਚੋਣਾਂ ਵਿੱਚ ਆਮ ਆਦਮੀ ਪਾਰਟੀ ਦੀ ਦੂਜੀ ਟਿਕਟ ਆਉਣ ਤੇ ਉਹਨਾਂ ਦਾ ਨਾਂ ਸਾਹਮਣੇ ਨਾ ਆਉਣ ਤੇ ਵਿਧਾਇਕ ਤੇ ਉਹਨਾਂ ਦੇ ਇੱਕ ਹੋਰ ਨਜ਼ਦੀਕ ਤੇ ਇਲਜ਼ਾਮ ਲਗਾਏ ਹਨ। ਵਰੁਣ ਬਮਰਾ ਤੇ ਟਿਕਟ ਦੇਣ ਬਦਲੇ 25 ਲੱਖ ਰੁਪਏ ਦੀ ਰਕਮ ਦੇਣ ਵਰਗੇ ਗੰਭੀਰ ਦੋਸ਼ ਲਾਏ ਗਏ ਹਨ। ਇਹ ਮਾਮਲਾ ਆਪ ਪਾਰਟੀ ਦਾ ਅੰਦਰਲਾ ਦੱਸਿਆ ਗਿਆ ਹੈ। ਇਸ ਸਬੰਧੀ ਬੁਲਾਈ ਗਈ ਪ੍ਰੈਸ ਕਾਨਫਰੰਸ ਦੌਰਾਨ ਗੌਰਵ ਅਗਰਵਾਲ ਨੇ ਵਿਧਾਇਕ ਤੇ ਉਹਨਾਂ ਦੇ ਕਰੀਬੀ ਸਾਥੀ ਤੇ ਸਲਾਹਕਾਰ ਵਰੁਣ ਬਮਰਾ ਤੇ ਸਿੱਧੇ ਦੋਸ਼ ਲਗਾਉਂਦਿਆਂ ਕਿਹਾ ਕਿ ਨਿਗਮ ਚੋਣਾਂ ਵਿੱਚ ਵਾਰਡ ਨੰਬਰ 2 ਦੀ ਟਿਕਟ ਲਈ ਉਹਨਾਂ ਤੋਂ ਸਿੱਧੇ ਤੌਰ ਤੇ 25 ਲੱਖ ਰੁਪਏ ਦੀ ਮੰਗ ਕੀਤੀ ਜਾ ਰਹੀ ਹੈ।
ਤੇ ਮੈਂ ਪਾਰਟੀ ਦੀ ਬੜੀ ਸੇਵਾ ਕੀਤੀ ਜੀ, ਤਕਰੀਬਨ 3-4 ਸਾਲਾਂ ਤੋਂ ਪਾਰਟੀ ਦੇ ਨਾਲ ਲੱਗਿਆ ਰਿਹਾ। ਪਾਰਟੀ ਨੇ ਜਿੱਥੇ ਜਿੱਥੇ ਵੀ ਮੇਰੀ ਡਿਊਟੀ ਲਗਾਈ, ਬੜੇ ਤਹਿ ਦਿਲੋਂ ਮੈਂ ਉਸ ਡਿਊਟੀ ਨੂੰ ਪੂਰਾ ਖਰਾ ਉਤਰਿਆ, ਨਿਭਾਇਆ। ਜੇ ਪਾਰਟੀ ਗੁਜਰਾਤ ਇਲੈਕਸ਼ਨ ਮੇਰੀ ਡਿਊਟੀ ਲਗਾਈ, ਮੈਂ 10 ਦਿਨ ਆਪਣੀ ਪਰਸਨਲ ਗੱਡੀ ਲੈ ਕੇ ਇੱਥੋਂ ਪਰਸਨਲ ਸਾਰਾ ਖਰਚਾ ਕਰਕੇ ਉੱਥੇ ਡਿਊਟੀ ਕਰਕੇ ਆਇਆ। ਉਸ ਤੋਂ ਬਾਅਦ ਹਿਮਾਚਲ ਇਲੈਕਸ਼ਨ 'ਚ ਮੇਰੀ ਸ਼ਾਹਪੁਰ ਡਿਊਟੀ ਲੱਗੀ ਸੀ, ਉੱਥੇ ਵੀ ਮੈਂ ਇੱਕ ਹਫ਼ਤਾ ਰਹਿ ਕੇ ਆਪਣੇ ਖਰਚੇ ਤੇ ਹੋਟਲ 'ਚ ਸਟੇ ਸਾਰਾ ਕੁਝ ਆਪਣੇ ਕੋਲੋਂ ਕਰਕੇ ਪਾਰਟੀ ਦੀ ਡਿਊਟੀ ਕੀਤੀ। ਉਸ ਤੋਂ ਬਾਅਦ ਜਲੰਧਰ ਦੋਨੋਂ ਜਿਮਨੀ ਚੋਣਾਂ ਵਿੱਚ, ਡੇਰਾ ਬਾਬਾ ਨਾਨਕ ਵਿੱਚ ਮੈਂ ਯੂਨਿਟ ਪ੍ਰਭਾਰੀ ਦੇ ਤੌਰ ਤੇ ਚਾਰ ਵਾਰਡਾਂ ਸੀਗੀਆਂ ਮੇਰੇ ਕੋਲ, ਉੱਥੇ ਵੀ ਮੈਂ ਡਿਊਟੀ ਦਿੱਤੀ ਹੈ। ਤੇ ਪਲੱਸ ਜਿੱਥੇ ਜਿੱਥੇ ਹੋਰ ਵੀ ਮੇਰੀ ਪਾਰਟੀ ਨੇ ਜਿੱਥੇ ਜਿੱਥੇ ਡਿਊਟੀ ਲਗਾਈ, ਕੋਈ ਰੈਲੀਆਂ 'ਚ ਕਿਸੇ ਤਰ੍ਹਾਂ ਦੀ ਵੀ, ਕੋਈ ਬੱਸਾਂ ਦੀ ਜੋ ਡਿਊਟੀ ਲੱਗੀ, ਅਸੀਂ ਪੂਰੀ ਪਾਰਟੀ ਲਈ ਹਰ ਜਗ੍ਹਾ ਨਾਲ ਮੋਢੇ ਨਾਲ ਮੋਢਾ ਲਾ ਕੇ ਪਾਰਟੀ ਲਈ ਖੜੇ ਹੋਏ ਹਾਂ। ਤੇ ਕੁਛ ਅੱਜ ਜਦੋਂ ਲਿਸਟਾਂ ਆਈਆਂ ਤੇ ਮੈਨੂੰ ਬੜਾ ਫੀਲ ਹੋਇਆ ਕਿ ਪਾਰਟੀ ਨੇ ਮੇਰੀ ਟਿਕਟ ਕੱਟੀ ਗਈ ਹੈ ਪਾਰਟੀ ਵੱਲੋਂ। ਮਗਰ ਪਾਰਟੀ ਦੇ ਐਂਡ ਤੋਂ ਪਤਾ ਲੱਗਿਆ ਮੈਨੂੰ ਕਿ ਪਾਰਟੀ ਦੀ ਜਿਹੜੀ ਟਿਕਟ ਕੱਟੀ ਗਈ ਹੈ, ਉਹ ਐਮਐਲਏ ਸਾਹਿਬ ਦੇ ਕਹਿਣ ਤੇ ਟਿਕਟ ਕੱਟੀ ਗਈ ਹੈ।
ਕੀ ਨਾਮ ਹੈ ਐਮਐਲਏ ਸਾਹਿਬ?
ਐਮਐਲਏ ਡਾਕਟਰ ਜਸਵੀਰ ਸਿੰਘ ਸੰਧੂ, ਹਲਕਾ ਵੈਸਟ ਤੋਂ ਐਮਐਲਏ ਆ। ਉਹਨਾਂ ਦੇ ਵੱਲੋਂ ਮੈਨੂੰ ਕੁਝ ਦਿਨ ਪਹਿਲਾਂ ਵਰੁਣ ਬਮਰਾ ਜੀ ਗਏ ਨੇ, ਉਹਨਾਂ ਦੇ ਸਲਾਹਕਾਰ ਜਿਹੜੇ ਚੰਡੀਗੜ੍ਹ ਦੇਖਦੇ ਨੇ ਸਾਰਾ, ਉਹਨਾਂ ਵੱਲੋਂ ਮੈਨੂੰ ਬੁਲਾਇਆ ਗਿਆ ਸੀਗਾ ਤੇ ਕੁਝ ਡਿਮਾਂਡ ਕੀਤੀ ਗਈ ਸੀਗੀ ਕਿ ਤੁਹਾਡੀ ਉੱਥੋਂ ਵਾਰਡ ਤੋਂ, ਇੰਪੀਰੀਅਲ ਸਿਟੀ ਤੋਂ ਕੋਈ ਕੈਂਡੀਡੇਟ ਹੈ, ਉਹ 25 ਲੱਖ ਰੁਪਏ ਆਫਰ ਕਰ ਰਿਹਾ, ਕਿ ਤੁਸੀਂ ਖਰਚਾ ਕਰ ਸਕਦੇ ਹੋ ਇੰਨਾ? ਤੇ ਮੇਰੇ ਵੱਲੋਂ ਸਾਫ਼ ਮਨਾਹੀ ਕਰ ਦਿੱਤੀ ਗਈ। ਮੈਂ ਕਿਹਾ ਮੈਂ 25,000 ਰੁਪਈਆ ਵੀ ਟਿਕਟ ਲੈਣ ਲਈ ਨਹੀਂ ਕਰਨਾ, ਕਿਉਂਕਿ ਮੈਂ ਤੇ ਪਹਿਲੇ ਹੀ ਤੁਹਾਨੂੰ ਬੜੇ ਪੇ ਕਰ ਚੁੱਕਾ ਹਾਂ। ਮੈਂ ਤੇ ਤੁਹਾਡੇ ਇਲੈਕਸ਼ਨਾਂ ਵਿੱਚ, ਐਮਐਲਏ ਸਾਹਿਬ ਦੇ ਇਲੈਕਸ਼ਨ ਤੋਂ ਬਾਅਦ ਜਦੋਂ ਉਹਨਾਂ ਦਾ ਨਾਮ ਐਮਐਲਏ ਸਾਹਿਬ ਦਾ ਲਿਸਟਾਂ ਵਿੱਚ ਆ ਰਿਹਾ ਸੀਗਾ ਕਿ ਮੰਤਰੀ ਦੀ ਦੌੜ ਵਿੱਚ ਸੀਗੇ, ਇਹ ਦੇਖੋ ਮੇਰੇ ਕੋਲ ਸਾਰੇ ਔਨ ਰਿਕਾਰਡ ਹੈ, ਐਮਐਲਏ ਜਸਬੀਰ ਸਿੰਘ ਸੰਧੂ ਬਾਈ ਡੇਟਡ 26/3 ਨੂੰ 4 ਲੱਖ ਰੁਪਈਆ ਉਦੋਂ ਮੈਂ ਉਹਨਾਂ ਨੂੰ ਪੇ ਕੀਤਾ, ਠੀਕ ਹੈ ਜੀ। ਉਸ ਤੋਂ ਬਾਅਦ ਇਹਨਾਂ ਨੇ ਕਿਹਾ ਹੋਰ ਪੈਸੇ ਚਾਹੀਦੇ ਜੀ, ਮੈਂ ਦਿੱਲੀ ਹੋਰ ਪੈਸੇ ਦੇਣੇ ਮੈਂ 1.5 ਕਰੋੜ ਰੁਪਈਆ ਮੈਂ ਦੇ ਚੁੱਕਾ, ਮੈਂ ਹੋਰ ਅੱਗੇ ਦਿੱਲੀ ਪੇ ਕਰਨਾ। ਉਸ ਤੋਂ ਬਾਅਦ 19/4 ਨੂੰ ਫਿਰ ਮੇਰੇ ਕੋਲੋਂ ਉਹਨਾਂ ਨੇ 2.5 ਲੱਖ ਰੁਪਏ ਮੰਗਿਆ, ਮੈਂ 2.25 ਲੱਖ ਰੁਪਇਆ ਫਿਰ ਇਹਨਾਂ ਨੂੰ ਪੇ ਕੀਤਾ। ਤੇ ਉਸ ਤੋਂ ਬਾਅਦ ਵੀ ਚਲੋ ਮੰਤਰੀ ਨਹੀਂ ਬਣੇ ਤੇ ਅੱਜ ਵੀ ਮੇਰੇ ਕੋਲ 25 ਲੱਖ ਦੀ ਆਫਰ ਹੋਈ। ਮੈਂ ਇਹਨਾਂ ਨੂੰ ਮੈਂ ਕਿਹਾ ਜੀ ਮੈਂ 25,000 ਰੁਪਈਆ ਟਿਕਟ ਲਈ ਪੇ ਨਹੀਂ ਕਰਨਾ, ਮੇਰੇ ਲਈ ਸੰਗਠਨ ਖੜਾ, ਮੈਂ ਸੰਗਠਨ ਦੀ ਬੜੀ ਸੇਵਾ ਕੀਤੀ ਆ। ਤੇ ਫਿਰ ਸਾਫ਼ ਸ਼ਬਦਾਂ ਵਿੱਚ ਮੈਨੂੰ ਕਿਹਾ ਗਿਆ ਕਿ ਫਿਰ ਸੰਗਠਨ ਹੀ ਤੁਹਾਡੀ ਟਿਕਟ ਓਕੇ ਕਰਾਏਗਾ, ਮੇਰੇ ਵੱਲੋਂ 100% ਟਿਕਟ ਨਹੀਂ ਤੁਹਾਨੂੰ ਮਿਲੇਗੀ।
ਮਤਲਬ ਵੀ ਤੁਸੀਂ ਦਾਅਵਾ ਕਰਦੇ ਸੀ ਕਿ ਐਮਐਲਏ ਨੇ ਟਿਕਟ ਕਟਾਈ ਤੁਹਾਡੀ?
ਬਿਲਕੁਲ ਜੀ, ਬਿਲਕੁਲ ਦਾਅਵਾ ਕਰਦਾ। ਅਸੀਂ ਪਾਰਟੀ ਦੇ ਸਿਪਾਹੀ ਸੀਗੇ, ਪਾਰਟੀ ਨੇ ਜਿੰਨੀ ਵੀ ਕਮੇਟੀ 'ਚ ਮੈਂਬਰ ਸੀਗੇ ਸਾਰਿਆਂ ਨੇ ਮੇਰੇ ਉੱਤੇ ਸਟੈਂਡ ਲਿੱਤਾ, ਸਿਰਫ ਐਮਐਲਏ ਨੇ ਹੀ ਠੋਸ ਓਪੋਜ਼ਿਟ ਮੇਰੇ ਵੱਲੋਂ ਗੱਲ ਕੀਤੀ ਗਈ ਹੈ। ਪਿੱਛੇ ਜੀ ਕੁਝ ਆਪਣੇ ਪੰਚਾਇਤੀ ਇਲੈਕਸ਼ਨ ਵੀ ਸੀਗੇ, ਪੰਚਾਇਤੀ ਇਲੈਕਸ਼ਨ ਵਿੱਚ ਵੀ ਇਹਨਾਂ ਨੇ ਮੈਨੂੰ ਫੋਰਸਫੁਲੀ ਕਿਹਾ, ਚਲੋ ਕਿ ਗੌਰਵ ਤੂੰ ਜਿਹੜਾ ਪੰਚਾਇਤੀ ਏਰੀਆ ਉੱਥੋਂ ਆਪਣੇ ਵਾਈਫ ਦੇ ਪੇਪਰ ਭਰ। ਅਜੇ ਕਿ ਮੇਰਾ ਏਰੀਆ ਨਹੀਂ ਸੀ ਪੈਂਦਾ ਤੇ ਮੈਂ ਇਹਨਾਂ ਦੇ ਕਹਿਣ ਤੇ ਉਦੋਂ ਵੀ ਪੇਪਰ ਭਰੇ। ਪੇਪਰ ਭਰਨ ਤੋਂ ਬਾਅਦ ਇਹਨਾਂ ਨੇ ਸਾਡੇ ਕੁਝ ਦੋ ਮੈਂਬਰਾਂ ਦੇ ਪੇਪਰ ਖੁਦ ਹੀ ਕਟਵਾ ਦਿੱਤੇ। ਪੇਪਰ ਕਟਵਾਉਣ ਤੋਂ ਬਾਅਦ ਜਦੋਂ ਫਿਰ ਮੈਨੂੰ ਕਿਹਾ ਗਿਆ ਕਿ ਤੁਸੀਂ ਪੇਪਰ ਵਾਪਸ ਲਓ, ਪੇਪਰ ਵਾਪਸ ਕਰਨ ਤੋਂ ਬਾਅਦ ਮੇਰੇ ਇੱਥੇ ਦੁਕਾਨ ਦੇ ਉੱਤੇ ਹੀ ਹਮਲਾ ਹੋਇਆ, 15 ਤੋਂ 20 ਬੰਦੇ ਆਏ ਨੇ। ਉਹਦੀ ਵੀ ਕੰਪਲੇਂਟ ਮਾਨਯੋਗ ਸੀਪੀ ਸਾਹਿਬ ਨੂੰ ਮੈਂ ਕੰਪਲੇਂਟ ਕੀਤੀ ਸੀ, ਇਹ ਕੰਪਲੇਂਟ ਨੰਬਰ ਹੈ। ਉਹਦਾ ਵੀ ਅੱਜ ਤੱਕ ਡੇਢ ਮਹੀਨੇ 2 ਮਹੀਨੇ ਤੋਂ ਤਕਰੀਬਨ ਕੋਈ ਵੀ ਐਕਸ਼ਨ ਨਹੀਂ ਹੋਇਆ। ਤੇ ਉਹ ਵੀ ਮੈਂ ਚੱਕਰ ਮਾਰ ਮਾਰ ਥੱਕ ਗਿਆ ਏਸੀਪੀ ਸਾਹਿਬ ਕੋਲ, ਸ਼ਿਵਦਰਸ਼ਨ ਜੀ ਕੋਲ, ਤੇ ਕੋਈ ਵੀ ਉਹ FIR ਦਰਜ ਨਹੀਂ ਹੋਈ, ਜਿਹਦੀ ਕਿ ਸੀਸੀਟੀਵੀ ਫੁਟੇਜ ਮੇਰੇ ਕੈਮਰੇ ਸਾਰੇ ਇੱਥੇ ਲੱਗੇ ਸੀਗੇ, ਜੋ ਕਰਕੇ ਮੇਰੇ ਨਾਲ ਕਰਕੇ ਗਏ ਆ, ਸਾਰੀ ਰਿਕਾਰਡਿੰਗ ਵੀ ਮੈਂ ਏਸੀਪੀ ਸਾਹਿਬ ਨੂੰ ਵੀ ਦੇ ਦਿੱਤੀ, ਉਹ ਵੀ ਇਹਨਾਂ ਦੇ ਕਹਿਣ ਦੇ ਉੱਤੇ ਕੋਈ ਵੀ ਉਹਦੇ ਤੇ ਐਕਸ਼ਨ ਨਹੀਂ ਲਿੱਤਾ ਗਿਆ।
ਤੁਹਾਡੇ ਕੋਲ ਕਿਹਾ ਕਿ ਵਰੁਣ ਬਮਰਾਈ ਦੇ ਥਰੂ ਉਹਨਾਂ ਨੇ ਪੈਸੇ ਮੰਗੇ 25 ਲੱਖ?
ਜੀ, ਵਰੁਣ ਬਮਰਾ ਜੀ ਸੀ ਇਹਨਾਂ ਦਾ ਦਲਾਲ ਜੀ, ਸਾਰੇ ਪੈਸੇ ਇੱਧਰ ਉੱਧਰ ਵਰੁਣ ਬਮਰਾ ਜੀ ਕੋਲੋਂ ਹੀ ਸਾਰਿਆਂ ਨੂੰ ਆਫਰਾਂ ਕੇ ਕਰਵਾਈਆਂ ਕੀਤੀਆਂ ਗਈਆਂ। ਜਿੰਨੀਆਂ ਵੀ ਟਿਕਟਾਂ ਮਿਲੀਆਂ ਤੁਸੀਂ ਦੇਖ ਸਕਦੇ ਹੋ, ਜਿਹੜੇ ਪਾਰਟੀ ਦੇ ਵਰਕਰਾਂ ਦੇ ਕਈਆਂ ਦੀ ਟਿਕਟਾਂ ਕੱਟੀਆਂ ਗਈਆਂ, ਕੁਝ ਬਹੁਤ ਪੁਰਾਣੇ ਜਿਹੜੇ ਸੰਗਠਨ ਦੇ ਬੰਦੇ ਸੀ ਉਹਨਾਂ ਨੂੰ ਟਿਕਟਾਂ ਮਿਲੀਆਂ, ਜਿਹੜੇ ਕਿ ਪੈਸੇ ਪੇ ਨਹੀਂ ਸੀ ਕਰ ਸਕਦੇ। ਜਿਹੜੇ ਪੈਸੇ ਪੇ ਕਰ ਸਕਦੇ ਸੀ ਉਹਨਾਂ ਕੋਲੋਂ ਪੈਸੇ ਪੇ ਕਰਕੇ ਹੀ ਟਿਕਟਾਂ ਮਿਲਣੀਆਂ ਸੀਗੀਆਂ।
ਸਾਹਮਣੇ।
ਤੇ ਜਿਹੜੀ ਵਾਰਡ ਹੈ, ਜਨਰਲ ਹੈ ਕਿ ਐਸਸੀ ਹੈਗੀ?
ਵਾਰਡ ਜੀ ਜਨਰਲ, ਜੈਂਟਸ ਜਨਰਲ ਸੀਗੀ। ਇਹਦੇ ਵਿੱਚੋਂ ਵੀ ਇਹ ਵੀ ਇੱਕ ਚੀਜ਼ ਬੜੀ ਨੋਟ ਕਰਨ ਵਾਲੀ ਹੈ ਕਿ ਇਹਦੇ ਵਿੱਚ ਵੀ ਜਿਹੜੀ ਵਾਰਡ ਜਨਰਲ ਸੀ, ਇਹਦੇ ਵਿੱਚ ਵੀ BC ਵਰਗ ਤੋਂ ਟਿਕਟ ਦਿੱਤੀ ਗਈ ਹੈ, ਜਨਰਲ ਕੈਟਾਗਰੀ ਨਾਲ ਵਿਤਕਰਾ ਕੀਤਾ ਗਿਆ। ਤੇ ਇੱਥੇ ਬੜੀ ਹਿੰਦੂ ਵੋਟ ਬਹੁਤ ਜ਼ਿਆਦਾ, ਤੁਸੀਂ ਐਮਪੀ ਦੇ ਇਲੈਕਸ਼ਨ ਦੇਖੋ ਕਿ ਬੜਾ 60% ਵੋਟ ਬੀਜੇਪੀ ਨੂੰ ਪਈ ਸੀ ਤੇ ਉਹਦਾ ਵੀ ਇਹਨਾਂ ਨੂੰ ਕਾਫੀ ਇਸ ਸੀਟ ਤੇ ਨੁਕਸਾਨ ਹੋਣ ਵਾਲਾ।
ਲੇਕਿਨ ਦੇਖਿਆ ਜਾਵੇ ਆਮ ਆਦਮੀ ਪਾਰਟੀ ਸੀ, ਕੋਈ ਰਿਸ਼ਵਤ ਮੰਗੇਗਾ ਤਾਂ ਉਹਦੀ ਕੰਪਲੇਂਟ ਕੀਤੀ ਜਾਂਦੀ। ਤੁਸੀਂ ਵਿਜੀਲੈਂਸ ਦੀ ਜਾਂਚ ਕਰਾਓਗੇ ਤੁਸੀਂ?
ਸਰ ਦੇਖੋ, ਮੈਂ ਹਾਈ ਕਮਾਂਡ ਨੂੰ ਇਹ ਦਰਖਾਸਤ ਕਰਨਾ ਚਾਹੁੰਦਾ ਹਾਂ ਕਿ ਅਸੀਂ ਜੁੜੇ ਸੀਗੇ ਆਮ ਆਦਮੀ ਪਾਰਟੀ ਦੇ ਇੱਕ ਕੇਜਰੀਵਾਲ ਜੀ ਦੀ ਸੋਚ ਨਾਲ, ਅਸੀਂ ਕੇਜਰੀਵਾਲ ਜੀ ਦੀ ਵਿਚਾਰਾਂ ਨਾਲ ਜੁੜੇ ਸੀਗੇ। ਜਦੋਂ ਉਹਨਾਂ ਦੇ ਵਿਚਾਰ ਸਾਨੂੰ ਅੱਛੇ ਲੱਗੇ, ਅਸੀਂ ਉਹਨਾਂ ਨਾਲ ਪਾਰਟੀ ਨਾਲ ਜੁੜੇ ਹਾਂ ਕਿ ਚਲੋ ਕੁਝ ਸੁਧਾਰ ਆਏਗਾ। ਮਗਰ ਅੱਜ ਨੂੰ ਪਾਰਟੀ ਵਿੱਚ ਸਾਨੂੰ ਜਿੰਜ ਲੱਗ ਰਿਹਾ ਕਿ ਜਿਹੋ ਜਿਹੇ ਇੱਥੇ ਐਮਐਲਏ, ਜਿਹੋ ਜਿਹੇ ਵਿਧਾਇਕ, ਜੋ ਕੁਝ ਸਾਰੇ ਸ਼ਹਿਰ 'ਚ ਸੁਣਨ ਚ ਆ ਰਿਹਾ ਕਿ ਉੱਥੇ ਵੀ ਪੈਸੇ ਦੀ ਡਿਮਾਂਡ ਕੀਤੀ ਗਈ, ਇੱਥੇ ਵੀ ਪੈਸੇ ਦੀ ਡਿਮਾਂਡ ਕੀਤੀ ਗਈ। ਇਹ ਤੇ ਅਸੀਂ ਖੁਦ ਸਾਡੇ ਨਾਲ ਹੀ ਇਹ ਚੀਜ਼ ਹੋ ਗਈ ਹੈ। ਇਹ ਮੈਂ ਹਾਈ ਕਮਾਂਡ ਨੂੰ ਦਰਖਾਸਤ ਕਰਨਾ ਚਾਹੁੰਦਾ ਕਿ ਇਹਨਾਂ ਦੇ ਖਿਲਾਫ ਸਖਤ ਤੋਂ ਸਖਤ ਐਕਸ਼ਨ ਲੈਣੇ ਚਾਹੀਦੇ ਆ ਕਿ ਇਹਨਾਂ ਨੂੰ ਬਰਖਾਸਤ ਕਰਕੇ ਇਹਨਾਂ ਨੂੰ MLA ਇਹਨਾਂ ਦੀ ਸ਼ਿਪ ਕੈਂਸਲ ਕਰਨੀ ਚਾਹੀਦੀ ਹੈ। ਇਹ ਇਹੋ ਜਿਵੇਂ ਇਹ ਪਾਰਟੀ ਦਾ ਹੋਰ ਨੁਕਸਾਨ ਕਰਨਗੇ, ਆਉਣ ਵਾਲੇ ਇਲੈਕਸ਼ਨਸ ਵਿੱਚ ਪਾਰਟੀ ਦਾ ਬਹੁਤ ਜ਼ਿਆਦਾ ਨੁਕਸਾਨ ਕਰਨਗੇ।
ਗੌਰਵ ਜੀ, 25 ਲੱਖ ਦੀ ਤੁਸੀਂ ਗੱਲ ਕੀਤੀ ਹੈ।
ਜੀ।
ਕੋਈ ਆਪਾਂ ਸਬੂਤ, ਇਸ ਰਿਕਾਰਡਿੰਗ, ਕੋਈ ਗੱਲਬਾਤ ਹੈਗੀ ਹੈ ਜੀ, ਜਿਹੜਾ ਤੁਸੀਂ ਕਹਿ ਰਹੇ ਹੋ 25 ਲੱਖ ਰੁਪਏ ਉਹਨਾਂ ਨੇ ਮੰਗਿਆ ਜਾਂ?
ਸਰ, ਰਿਕਾਰਡਿੰਗ ਇਹਦੀ ਕੋਈ ਵੀ ਨਹੀਂ ਹੈ। ਜਦੋਂ ਵੀ ਇਹ ਗੱਲ ਹੋਈ, ਪਹਿਲੇ ਫੋਨ ਸਵਿਚ ਆਫ ਕਰਾ ਕੇ ਫਿਰ ਮੈਨੂੰ ਬਿਠਾ ਕੇ ਗੱਲ ਕੀਤੀ ਗਈ ਹੈ ਰੂਮ ਦੇ ਵਿੱਚ ਕੀ ਹੈ, ਪੈਸੇ ਪੇ ਕਰਨੇ ਪੈਣਗੇ ਜੇ ਅਸੀਂ ਕੁਝ ਕਰਨਾ। ਚਲੋ ਜੋ ਤੁਸੀਂ ਕਰ ਸਕਦੇ ਹੋ ਉਹ ਦੱਸੋ ਕੀ ਕਰ ਸਕਦੇ ਹੋ। ਮੈਂ ਕਿਹਾ ਮੈਂ 25 ਲੱਖ ਕੀ 25,000 ਨਹੀਂ ਦੇਣਾ। ਤੇ ਇਹ ਰਿਕਾਰਡਡ ਗੱਲਾਂ ਨਹੀਂ ਹੁੰਦੀਆਂ, ਤਾਂ ਤੁਸੀਂ ਵੀ ਸਮਝਦੇ ਹੋ ਕਿ ਇਸ ਤਰ੍ਹਾਂ ਦੀ ਕੋਈ ਵੀ ਗੱਲ ਹੋਵੇ ਤੇ ਸਾਨੂੰ ਇਹ ਵੀ ਨਹੀਂ ਸੀ ਕਿ ਅੰਦਾਜ਼ਾ ਕਿ ਇਹ ਮੈਨੂੰ ਬੁਲਾ ਕੇ ਇਹ ਗੱਲ।
ਤੁਹਾਨੂੰ ਸਬੂਤ ਮੰਗਦੇ ਆ ਜੀ, ਤੁਸੀਂ 25 ਲੱਖ ਰੁਪਇਆ ਕਹਿਣ ਦੇ ਮੰਗਿਆ, ਕੀ ਸਬੂਤ ਆ, ਕੀ ਆਪਾਂ ਪੇਸ਼ ਕਰਦੇ ਆ ਤੁਹਾਨੂੰ?
ਜਸਬੀਰ ਦਾ ਆਪਾਂ ਰੋਲ ਕਿੱਦਾਂ ਅਦਾ ਕਰ ਸਕਦੇ ਹਾਂ? ਜਸਬੀਰ ਨੂੰ ਆਪਾਂ ਸੰਬੰਧਿਤ MLA ਦਾ।
ਸਰ, ਵਰੁਣ ਬੁਮਰਾ ਜੀ ਜਸਬੀਰ ਸਿੰਘ ਜੀ ਦਾ ਹੀ ਕੰਮ ਕਰਦੇ ਸਾਰਾ, ਉਹ ਤੇ ਸਾਰਿਆਂ ਨੂੰ ਪਤਾ ਹੀ ਹੈ ਇਸ ਚੀਜ਼ ਦਾ।
ਨਹੀਂ ਗੌਰਵ ਜੀ, ਮੇਰਾ ਸਵਾਲ ਇਹ ਹੈ ਕਿ
ਪਹਿਲੇ ਡਾਕਟਰ ਰਾਜਕੁਮਾਰ ਨਾਲ ਕੰਮ ਕਰਦੇ।
ਇਸ ਮੌਕੇ ਤੇ ਕੈਬਨਿਟ ਮੰਤਰੀ ਕੁਲਦੀਪ ਸਿੰਘ ਧਾਲੀਵਾਲ ਦਾ ਕਹਿਣਾ ਹੈ ਕਿ ਅਜਿਹੀ ਕੋਈ ਗੱਲ ਨਹੀਂ। ਇੱਕ ਵਾਰਡ ਵਿੱਚੋਂ 1 ਤੋਂ 10 ਉਮੀਦਵਾਰ ਟਿਕਟ ਦੇ ਚਾਹਵਾਨ ਸਨ। ਸਾਡੀ ਸਕਰੀਨਿੰਗ ਕਮੇਟੀ ਨੇ ਸੋਚ ਸਮਝ ਕੇ ਸਾਰਿਆਂ ਨੂੰ ਟਿਕਟਾਂ ਦਿੱਤੀਆਂ ਹਨ। ਉਨ੍ਹਾਂ ਕਿਹਾ ਕਿ ਜੇਕਰ ਗੌਰਵ ਅਗਰਵਾਲ ਨੇ ਅਜਿਹਾ ਕਿਹਾ ਹੈ ਤਾਂ ਇਸ ਦੀ ਜਾਂਚ ਕਰਵਾਈ ਜਾਵੇਗੀ।
ਨਹੀਂ ਨਹੀਂ, ਦੇਖੋ ਗੱਲ ਇਹ ਹੈ, ਜਦੋਂ ਉਤਸ਼ਾਹ ਇੰਨਾ ਜ਼ਿਆਦਾ ਵਰਕਰਾਂ ਦਾ, ਸਾਡੀਆਂ ਕਈ ਵਾਰਡਾਂ ਦੇ ਵਿੱਚ 20-20, 25-25 ਫਾਰਮ ਸੀਗੇ, ਇੱਕ ਵਾਰਡ ਦੇ ਵਿੱਚ ਤਾਂ 40 ਫਾਰਮ ਸੀਗੇ, 5-5, 7-7 ਤੇ ਆਮ ਸੀਗੇ। ਸੋ ਪਾਰਟੀ ਨੇ ਜਿਹੜੀ ਸਕਰੀਨਿੰਗ ਕਮੇਟੀ ਬਣਾਈ ਸੀ, ਉਹਨੇ ਬੜੇ ਢੰਗ ਦੇ ਨਾਲ, ਵਧੀਆ ਢੰਗ ਦੇ ਨਾਲ ਸਾਰੇ ਪੱਖ ਸੋਚ ਕੇ ਕੈਂਡੀਡੇਟਾਂ ਦੀ ਜਿਹੜੀ ਸਿਲੈਕਸ਼ਨ ਕੀਤੀ। ਉਹ ਜਿਹੜਾ ਬੰਦਾ ਲਾਜ਼ਮੀ ਰਹਿ ਜਾਂਦਾ, ਉਹਦੇ ਮਨ 'ਚ ਹੁੰਦਾ ਕਿ ਪਤਾ ਨਹੀਂ ਕੀ ਹੋਇਆ, ਪਰ ਇੰਨੇ ਵਧੀਆ ਢੰਗ ਦੇ ਨਾਲ ਪਾਰਟੀ ਨੇ ਟਿਕਟਾਂ ਦਿੱਤੀਆਂ, ਕਿਸੇ ਵੀ ਟਿਕਟ ਦੇ ਵਿੱਚ ਕੋਈ ਗੜਬੜ ਨਹੀਂ ਹੋਈ। ਹਰ ਥਾਂ ਤੇ ਵਰਕਰ ਦਾ ਜਿਹੜਾ ਪਾਰਟੀ ਪ੍ਰਤੀ ਵਫਾਦਾਰੀ, ਉਹਨੇ ਜਿਹੜਾ ਕੰਮ ਕੀਤਾ, ਉਹਦੀ ਜਿਹੜੀ ਜਿੱਤਣ ਦੀ ਕਪੈਸਿਟੀ ਹੈ, ਉਹਨੂੰ ਮੁੱਖ ਰੱਖ ਕੇ ਜਿਹੜੀਆਂ ਟਿਕਟਾਂ ਦਿੱਤੀਆਂ। ਇਸ ਕਰਕੇ ਪ੍ਰੋਟੈਸਟ ਕੋਈ ਨਹੀਂ, ਸਾਡੇ ਵਰਕਰ ਹੈ। ਜੇ ਕੋਈ ਦੇ ਮਨ 'ਚ ਗੁੱਸਾ ਗਿਲਾ ਹੋਊਗਾ, ਕੋਈ ਨਹੀਂ, ਦਿਹਾੜੀ ਹੁੰਦਾ, ਆਪਾਂ ਸਾਰਿਆਂ ਨੂੰ ਨਾਲ ਤੋਰਾਂਗੇ, ਸਾਰੇ ਨਾਲ ਤੋਰਨਗੇ, ਉਹ ਵੀ ਸਾਡੇ ਵਰਕਰ ਆ, ਸਾਡੇ ਭਰਾ ਨੇ, ਕੋਈ ਚੱਕਰ ਨਹੀਂ।
ਡਾਕਟਰ ਸਾਹਿਬ ਦੇ ਉਹਨਾਂ ਨੇ ਬਿਆਨ ਲਾਇਆ, ਅਗਰ ਗੌਰਵ ਅਗਰਵਾਲ ਨੇ ਬਿਆਨ ਕੀਤਾ ਹੈਗਾ ਕਿ ਇਹਨਾਂ ਨੇ ਇੱਕ ਸਬੂਤ ਵੀ ਪੇਸ਼ ਕੀਤੇ ਆ, ਜਿਵੇਂ ਕਿ ਇਹਨਾਂ ਨੇ ਕਿ ਬਾਹਰ ਵੀ ਘੁਮਾ ਕੇ ਲਿਆਇਆ, ਇਹਨਾਂ ਨੇ ਮੇਰੇ ਕੋਲ 25 ਲੱਖ ਦੀ ਡਿਮਾਂਡ ਵੀ ਕੀਤੀ, ਉਹਨਾਂ ਨੂੰ ਸਬੂਤ ਵੀ ਪੇਸ਼ ਕੀਤੇ ਗਏ ਨੇ।
ਕਿੰਨੇ ਕਿੰਨੇ ਕਿਹਾ?
ਗੌਰਵ ਅਗਰਵਾਲ ਨੇ, ਗੌਰਵ ਅਗਰਵਾਲ।
ਨਹੀਂ ਨਹੀਂ, ਮੈਨੂੰ ਪਤਾ ਨਹੀਂ। ਜੇ ਉਹਨੇ ਕੋਈ ਏਦਾਂ ਦੀ ਗੱਲ ਹੋ, ਜੋ ਸਬੂਤ ਹੋਊਗਾ ਆਪਾਂ ਦੇਖਾਂਗੇ, ਪਰ ਏਦਾਂ ਦੀ ਕੋਈ ਗੱਲ ਨਹੀਂ, ਸਾਡੇ ਕੋਲ ਕੋਈ ਏਦਾਂ ਦੀ ਗੱਲ ਨਹੀਂ।
ਅੱਜ ਉਹਦੀਆਂ ਖਬਰਾਂ।
ਅਜੀਤ ਪੰਜਾਬੀ ਦੀ ਆਥੈਂਟਿਕ ਖਬਰਾਂ ਦੇ ਲਈ ਸਬਸਕ੍ਰਾਈਬ ਕਰੋ Ajit Web TV ਅਤੇ ਤਾਜ਼ੀ ਖਬਰਾਂ ਦੀ ਨੋਟੀਫਿਕੇਸ਼ਨ ਪਾਉਣ ਦੇ ਲਈ ਬੈਲ ਆਈਕਨ ਤੇ ਕਲਿੱਕ ਕਰੋ।